ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਹੋ ਗਿਆ ਹੁਣ, ਹਾਂ ਹੋ ਗਿਆ ਹੋ ਗਿਆ। ਲਾ ਹਿਸਾਬ ਕਿਤਾਬ ਜਿਹਾ ਕੱਟੀ ਆ ਹਲੇ। ਤੇ ਅੱਜ ਚੱਲੇ ਆ ਖੰਨੇ। ਹਾਂ ਕੀ ਹੈ, ਤੈਂ ਵੀ ਆਉਣਾ ਵੀਡੀਓ 'ਚ? ਤੇਰੀ ਵੀ ਬਣਾਵਾਂਗੇ, ਰੁਕ ਜਾ ਵੀਡੀਓ। ਤੇ ਅੱਜ ਚੱਲਿਆ ਖੰਨੇ ਤੇ ਉਹ ਵੀ ਨਿਕਲ ਗਿਆ ਦੂਜਾ ਬੰਦਾ ਵੀ ਘਰ ਦੇ ਵਿੱਚੋਂ। ਤੇ ਮਿਲਦੇ ਆ ਜਾਂ ਹੁਣ ਗੋਬਿੰਦਗੜ੍ਹ ਮਿਲਾਂਗੇ। ਹੁਣ ਜਾਣਾ ਖੰਨੇ, ਥੋੜ੍ਹਾ ਸਮਾਨ ਲੈ ਕੇ ਆਉਣਾ ਆ ਤੇ ਫਿਰ ਕੰਮ ਕਰਾਂਗੇ ਹੌਲੀ ਹੌਲੀ ਸਟਾਰਟ ਵੀਡੀਓ ਦਾ। ਤੇ ਬਾਕੀ ਜਿੰਨੇ ਵੀ ਚੈਨਲ ਦੇ ਉੱਤੇ ਨਵੇਂ ਆ ਰਹੇ ਨੇ, ਸਬਸਕ੍ਰਾਈਬ ਕਰ ਲਓ ਹਨਾ ਬਾਈ ਬਣ ਕੇ, ਤੇ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਜਲਦੀ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਪੂਰੀ ਸਪੋਰਟ ਕਰਿਓ। ਦੇਖਦੇ ਹਾਂ ਹੁਣ ਕੀ ਬਣਦਾ ਅੱਗੇ, ਮਿਲਦੇ ਹਾਂ ਉਹਨੂੰ ਜਾ ਕੇ। ਨਿਕਲਣ ਲੱਗਿਆ ਮੈਂ ਘਰੋਂ। ਖੜਾ ਆਪਣਾ ਯਾਮਾ ਉਹ ਵਿਚਾਰੇ ਦਾ ਉਦੋਂ ਮਗਰਾ ਟੁੱਟ ਗਿਆ ਉਦੋਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ, ਵੀ ਅੱਜ ਪਵਾਉਣ ਆਇਆ। ਆਹ ਬੰਦੇ ਨੂੰ ਵੀ ਦੇਖ ਲਓ ਧਿਆਨ ਨਾਲ, ਇਹ ਤੋਂ ਆਪਾਂ ਪੂਰਾ ਕੰਮ ਲੈਣਾ ਆਉਣ ਵਾਲੀ ਵੀਡੀਓ ਦੇ ਵਿੱਚ। ਕੰਮ ਕਰੇਗਾ ਨਾ, ਵੀਡੀਓ ਬਣਾਏਗਾ ਨਾ, ਹਨਾ ਬਣਾਏਗਾ ਵੀਡੀਓ ਬਣਾਏਗਾ ਨਾ? ਹਾਂ ਆਓ ਦੇਖ ਉਧਰ ਕਰ, ਉਹ ਦੇਖ ਹੈਲੋ ਕਰਦੇ, ਹੈਲੋ। ਹਾਂ ਹਾਂ ਇਹ। ਤੇ ਬਾਕੀ ਹੁਣ ਮਿਲਦੇ ਆ ਜਾ ਕੇ, ਗੋਬਿੰਦਗੜ੍ਹ ਆਉਂਦਾ ਨਿਕਲ ਗਿਆ ਵੈਸੇ ਬਾਈ, ਫੋਨ ਕਰਿਆ ਉਹਨੂੰ। ਤੇ ਮਿਲਦੇ ਆ ਹੁਣ ਖੰਨੇ। ਤੇ ਹੁਣ ਨਿਕਲ ਗਏ ਆਪਾਂ ਖੰਨੇ ਲਈ ਤੇ ਬਾਕੀ ਦੇਖਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਮੋਟਰਸਾਈਕਲ ਦੀ ਲਾਈਟ ਇੱਕ ਸਾਈਡ ਵਾਲੀ ਟੁੱਟ ਗਈ, ਇੰਡੀਕੇਟਰ 'ਤੇ ਪਾਉਂਦੇ ਹਾਂ ਆਪਾਂ ਜਾ ਕੇ। ਇਹ ਹੈ ਜੀ ਦਾਣਾ ਮੰਡੀ ਦਾ ਸੀਨ। ਤੇ ਬਾਕੀ ਹੁਣ ਜਾ ਰਹੇ ਹਾਂ ਖੰਨੇ ਥੋੜ੍ਹਾ ਸਮਾਨ ਲੈਣ ਵਾਸਤੇ, ਕਿਉਂਕਿ ਵੀਡੀਓ ਬਣਾਉਣ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੇ ਹੁਣ ਬਾਈ ਵੀ ਉਹ ਰਸਤੇ ਵਿੱਚ ਅੱਗੇ ਖੜ੍ਹਾ ਹੋਊਗਾ, ਉਹਨੂੰ ਵੀ ਉੱਥੋਂ ਮਿਲਾਂਗੇ। ਤੇ ਬਾਕੀ ਬਾਕੀ ਨਵਾਂ ਸਾਲ ਚੜ੍ਹ ਚੁੱਕਿਆ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੰਨੇ ਭਰਾ ਇਸ ਚੈਨਲ ਦੇ ਉੱਤੇ ਆ ਰਹੇ, ਸਾਰੇ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਪੋਰਟ ਕਰੋ। ਆਉਣ ਵਾਲੇ ਸਮੇਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਸੋ ਇਹ ਇੱਕ ਛੋਟਾ ਜਿਹਾ ਬਲੌਗ ਬਣਾਇਆ ਜੀ, ਤਾਂ ਕਿ ਵੈਸੇ ਹੀ ਥੋੜ੍ਹਾ ਜਿਹਾ ਹਿਸਾਬ ਕਿਤਾਬ ਹਲੇ ਘੱਟ ਆ।
ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਣੀਆਂ ਨੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਤਕਰੀਬਨ ਖੰਨੇ ਦੇ ਲਾਗੇ ਹੀ ਆ।
ਇਹ ਇਹ ਲਾਡੀ ਆ ਮੇਰੇ ਵੀਰੋ, Bhoran ਵਾਲਾ ਲਾਡੀ ਆ। ਪਹੁੰਚ ਗਿਆ ਹੁਣ। ਇੱਥੇ ਕਿਹੜਾ ਕਰਦਾ? ਠੀਕ ਠਾਕ ਹੈ? ਨਹਾ ਕੇ ਆਏ ਆ?
ਵੀਰੇ, ਮੈਂ ਨਾ ਰਾਤ ਇਕੱਠਾ ਹੀ ਨਹਾ ਲਿਆ ਸੀਗਾ।
ਇਕੱਠਾ ਹੀ ਨਹਾ ਲਿਆ ਤੀ। ਚੱਲ ਸੋਕਰਾ।
ਅਸੀਂ ਨਾ ਕੱਦੇ ਤੇਰੀ ਵੇਟ ਕਰ ਰਹੇ ਪਿੱਛੇ ਨੂੰ ਦੇਖ ਦੇਖ ਕੇ।
ਅੱਛਾ।
ਜਿਵੇਂ ਜਗਰਾਤੇ 'ਚ ਮਾਤਾ ਰਾਣੀ ਦਾ ਸ਼ੇਰ ਆਉਣਾ ਹੁੰਦਾ, ਉਦੋਂ ਹੀ ਲੋਕ ਪਿੱਛੇ ਨੂੰ ਦੇਖੀ ਜਾਂਦੇ ਹੁੰਦੇ, ਵੇਟ ਕਰੀ ਜਾਂਦੇ ਹੁੰਦੇ। ਅਸੀਂ ਉਵੇਂ ਵੇਟ ਕਰ ਰਹੇ ਸੀ ਤੇਰੀ। ਅਸੀਂ ਕਿਹਾ ਵੀ ਕਦ ਆਊਗਾ ਮਾਤਾ ਰਾਣੀ ਦਾ ਸ਼ੇਰ, ਕਦ ਆਊਗਾ।
ਕਿੱਥੇ ਜਾਣਾ ਹੈ? ਖੰਨੇ?
ਖੰਨੇ ਖੰਨੇ।
ਕਿਆ ਕਰਨ ਜਾ ਰਹੇ ਆ? ਪੈਸੇ ਪੂਏ ਲੈ ਕੇ ਆਏ ਚੈੱਕ ਕੱਟ ਕੇ?
Zero balance.
ਲਓ ਜੀ, ਜਿਹੜਾ ਮੇਰਾ ਵੀਰ ਦਾਨੀ ਸੱਜਣ ਸੇਵਾ ਪਾਉਣੀ ਚਾਹੁੰਦਾ ਪਾ ਸਕਦਾ ਆ, ਉਹ ਬਾਈ ਦਾ ਨੰਬਰ ਆਪਾਂ ਪਾ ਦਾਂਗੇ।
ਅਸੀਂ ਗੂਗਲ ਪੇ ਨੰਬਰ ਪਾ ਦਾਂਗੇ ਤੁਹਾਨੂੰ।
ਹਾਂ, ਤੇ ਬਾਕੀ ਆਪਣੀ ਪਹਿਲੀ ਵੀਡਿਓ ਆ ਇਹ ਤੇ
ਛੇਤੀ ਛੇਤੀ। ਸੋ ਬੇਨਤੀ ਆ ਸਾਰਿਆਂ ਨੂੰ ਵੀ ਪਹਿਲੀ ਵੀਡਿਓ ਆ, ਜਿੰਨਾ ਹੋ ਸਕਦਾ ਸਪੋਰਟ ਕਰਿਓ, ਚੜਾਵਾ ਚੜਾਇਓ ਜਿੰਨਾ ਚੜਾ ਸਕਦੇ ਹੋ।
ਹਾਂ, ਠੀਕ ਹੈ, ਚੱਲ ਫਿਰ ਖਿੱਚ ਦੇ।
ਸਰ ਕਹਿੰਦਾ ਵੀ
ਉਹ ਗੱਲਾਂ ਨਾ ਮਾਰ।
ਅਸੀਂ ਹਾਂ Bhoran wale। ਅਸੀਂ ਹਾਂ Bhoran ਵਾਲੇ।
ਇਹ ਗਾਣਾ ਆ ਰਿਹਾ ਬਹੁਤ ਜਲਦੀ, ਗਾਣਾ ਆਉਣਾ, ਗਾਣਾ ਜਲਦੀ ਕਰਾਂਗੇ। ਬਾਕੀ ਮਿਲਦੇ ਹਾਂ ਹੁਣ ਖੰਨੇ ਜਾ ਕੇ। ਹਾਂ ਬਈ, ਕਿਆ ਕੁਝ ਖਰੀਦਿਆ?
ਆ ਇੱਕ ਦੇਖਿਆ ਜੀ।
ਬਸ ਕੱਲਾ ਦੇਖਿਆ ਹਲੇ, ਬਸ ਲੈ ਲਿਆ ਨਹੀਂ ਹੈਗਾ।
ਕਿੰਨੇ ਸੀ?
ਟੱਚ ਨਹੀਂ ਹੋਇਆ, ਕਨੈਕਟ ਹੀ ਨਹੀਂ ਹੋਇਆ ਹਲੇ, ਸਾਡੀ ਜ਼ੋਨ ਚ ਨਹੀਂ ਆ ਰਿਹਾ ਸਾਡੇ ਕੁਝ ਵੀ ਹਲੇ।
ਇੰਨੀ ਹੈ।
ਬਾਕੀ ਦੇਖਦੇ ਹਾਂ।
ਜਿੱਦਾਂ ਹੀ ਜ਼ੋਨ ਚ ਆ ਗਿਆ ਤੁਹਾਨੂੰ ਇਨਫੋਰਮ ਕਰਾਂਗੇ। ਦੋਹੇ ਜਣੇ Bhoran wale ਆਏ ਹੋਏ ਨੇ।
ਹਾਂ ਵੀ ਲਾਡੀ, ਇੱਧਰ ਆ ਜਾ।
ਆ ਗਿਆ, ਆ ਗਿਆ।
ਓਕੇ ਰਿਪੋਰਟ ਆ। ਤੇ ਹੁਣ ਕਦੋਂ ਕੰਮ ਕਰਨਾ ਸਟਾਰਟ?
ਦੋਨੋਂ Bhoran ਵਾਲੇ, Bhoran wale ਆਏ ਹੋਏ ਨੇ ਦੋਨੋਂ।
ਸਟਾਰਟ ਕੰਮ ਕਦੋਂ ਸਟਾਰਟ ਕਰਨਾ ਹੈ? ਭੋਰਨ ਵਾਲੇ ਆਏ।
ਹਾਂ ਵੀ ਲਾਡੀ,
ਛੇ ਪਲੱਸ ਓਕੇ ਰਿਪੋਰਟ ਹੈ ਜੀ।
ਠੀਕ ਹੈ, ਮਾਈਕ ਲੈ ਲਿਆ, ਡਨ, ਦੇਖ ਲਓ।
ਪਸੰਦ ਹੋ ਗਿਆ ਜੀ, ਡਨ ਹੋ ਗਿਆ ਸਾਰਾ ਕੁਝ। ਤੇ ਹੁਣ ਅਸੀਂ ਜਾ ਰਹੇ ਹਾਂ
ਤੇ ਕਰਦੇ ਆ ਜਲਦੀ ਕੰਮ ਸਟਾਰਟ।
ਧੱਕ ਚੈਂਪੀਅਨ।
ਰੱਬੋ ਥੈਲੇ ਥੁੱਲੇ।
ਹੂੰ ਕੀ ਕਰਕੇ ਰਹਿ ਗਿਆ ਹੁਣ ਕੰਮ ਸਟਾਰਟ ਕਰਦੇ ਹਾਂ। ਵੀਡਿਓ ਕਦੋਂ ਬਣਾਉਣੀ ਹੈ?
ਅੱਜ ਹੁਣੇ ਜਾਂਦੇ ਜਾਂਦੇ ਹੁਣੇ ਬਣਾ ਲੈਣੀ ਆ।
ਜਾਂਦੇ ਜਾਂਦੇ ਦਾ ਕੀ ਮਤਲਬ ਹੈ? ਐਵੇਂ ਕਿਵੇਂ ਕੀਮਤ ਬਣਾ ਲੈਣੀ ਹੈ ਤੈਂ?
ਉਹ ਬੜੀਆਂ ਲੈ ਬਾਈ ਜੀ, ਤੁਸੀਂ ਦੱਸੋ ਹੁਣ ਮਿਹਨਤ ਕਰ ਰਹੇ ਹਾਂ, ਬੰਦੇ ਕੋਲ ਟਾਈਮ ਵੀ ਤਾਂ ਚਾਹੀਦਾ ਹੁੰਦਾ। ਉਹ ਬੰਦਾ ਐਂ ਕਰੀ ਜਾਂਦਾ।
ਸਹੀ ਹੈ ਵੀਰੇ। ਆ ਵੀ ਫੜ ਹੁਣ।